ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸ਼ੁਭਮ ਲੌਧੀ ਸਿੰਗਰ। SSP ਅੱਗੇ ਮੇਰੀ ਬੇਨਤੀ ਹੈ ਕਿ ਜਿਹੜੀ ਇਹ ਗੱਲ ਫਿਲੌਰ ਥਾਣੇ ਦੇ ਵਿੱਚ ਹੋਈ ਹੈ, SHO Sanjeev Kapoor ਜਿਹਨੇ ਕੀਤੀ ਹੈ, ਜਿਹਨੇ ਨਜਾਇਜ਼ ਮੇਰੇ ਤੇ ਕੇਸ ਪਾਇਆ ਹੈ, ਤੇ ਇਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ। 6 ਤਰੀਕ ਸ਼ਾਮ 4 ਵਜੇ ਦੀ ਗੱਲ ਹੈ। ਮੈਂ ਆਪਣੇ ਚਾਚੇ ਦੇ ਮੁੰਡੇ ਦਾ ਪਤਾ ਲੈਣ ਗਿਆ, ਉਹਨਾਂ ਦੇ ਘਰ ਬਿਲਕੁਲ ਨਜ਼ਦੀਕ ਘਰ ਆ। ਮੈਂ ਜਿੱਦਾਂ ਗਿਆ ਤੇ ਮੈਂ ਉਹਦੀ ਖਬਰ ਲਈ ਵੀ ਤੂੰ ਠੀਕ ਠਾਕ ਹੈ, ਇੰਨੀ ਗੱਲਬਾਤ ਅਜੇ ਚੱਲੀ ਹੈ ਤੇ ਨਾਲੇ ਉੱਥੇ ਪੁਲਿਸ ਆ ਗਈ। ਤਿੰਨ ਜਣੇ ਆਏ, ਬਾਲਕ ਰਾਮ ਤੇ ਨਿਸ਼ਾਨ ਰਾਮ, ਨਿਸ਼ਾਨ ਸਿੰਘ ਤੇ ਇੱਕ ਪੁਲਿਸ ਵਾਲਾ ਹੋਰ ਸੀ। ਤੇ ਆਂਦੀ ਉਹਨਾਂ ਨੇ ਤਲਾਸ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਬੂਹਾ ਤੋੜਿਆ ਪਹਿਲਾਂ, ਆਂਦੀ ਹੋਈ ਤਲਾਸ਼ੀ ਕਰਨੀ ਸ਼ੁਰੂ ਕਰਤੀ, ਸਾਰਿਆਂ ਦੇ ਫੋਨ ਜ਼ਬਤ ਕਰ ਲਏ ਤੇ ਕਹਿੰਦੇ ਚੁੱਪ ਕਰਕੇ ਬਹਿ ਜਾਓ ਤੁਸੀਂ। ਤੇ ਸਾਰਿਆਂ ਨੂੰ ਵਾਰੀ ਵਾਰੀ ਚੈੱਕ ਕੀਤਾ ਤੇ ਮੈਨੂੰ ਵੀ ਕੀਤਾ ਚੈੱਕ, ਤੇ ਮੇਰਾ ਫੋਨ ਇਹਨਾਂ ਨੇ ਖੋਹ ਲਿਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਸਿੰਗਰ ਬੰਦਾ ਭਾਜੀ, ਬਾਲਕ ਰਾਮ ਨੂੰ ਪਤਾ ਵੀ ਸੀ ਵੀ ਮਤਲਬ ਇਹ ਮੁੰਡਾ ਗਾਉਂਦਾ ਵਜਾਉਂਦਾ, ਤੇ ਤਾਂ ਵੀ ਉਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਜਿੱਦਾਂ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਿੰਗਰ ਬੰਦਾ, ਵੀ ਮੇਰੀ ਕੋਈ ਇੱਦਾਂ ਦੀ ਗੱਲ ਨਹੀਂ ਆ। ਤੇ ਮੈਂ ਇਹੀ ਗੱਲ ਕਹੀ ਜੀ, ਤੁਹਾਡੀ ਕਾਰਵਾਈ ਜਿਹੜੀ ਇਹਨਾਂ ਨਾਲ ਬਣਦੀ ਤੇ ਬਣਾਓ, ਮੈਨੂੰ ਨਹੀਂ ਪਤਾ, ਮੈਨੂੰ ਮੇਰੇ ਘਰ ਜਾਣ ਦਿਓ ਵੀ ਹੈ ਨਾ, ਵੀ ਮੇਰੇ ਨਾਲ ਨਜਾਇਜ਼ ਨਾ ਕਰੋ। ਤੇ ਇੰਨੀ ਗੱਲ ਮੈਂ ਕਹੀ ਹੈ ਤੇ ਨਾਲੇ ਮੈਨੂੰ ਤਿੰਨ ਜਣੇ ਪੈ ਗਏ, ਮੈਨੂੰ ਮਾਰਨ ਲੱਗ ਪਏ। ਮੈਨੂੰ ਇਹਨਾਂ ਨੇ ਬਹੁਤ ਮਾਰਿਆ ਉੱਥੇ। ਤੇ ਆਹ ਦੇਖੋ ਨਿਸ਼ਾਨ ਪਿਆ, ਇਹਨਾਂ ਨੇ ਮੇਰੇ ਮੁੱਕਾ ਮਾਰਿਆ ਤੇ ਆਹ ਦੇਖੋ ਇੱਥੇ ਡਾਂਗ ਮਾਰੀ, ਮੈਨੂੰ ਬੈੱਡ ਤੇ ਸੁੱਟ ਲਿਆ। ਬੈੱਡ ਤੇ ਸੁੱਟ ਲਿਆ ਤੇ ਮੈਨੂੰ ਕਹਿਣ ਲੱਗ ਪਏ, SHO ਸਾਹਿਬ ਜੀ ਨੂੰ ਫੋਨ ਕੀਤਾ ਇਹਨਾਂ ਨੇ ਵੀ ਤੁਸੀਂ ਆ ਜਾਓ ਇੱਥੇ, ਇੱਦਾਂ ਇੱਦਾਂ ਹੋ ਗਿਆ ਵੀ ਮਤਲਬ ਮੈਨੂੰ ਉੱਤੋਂ ਮਾਰੀ ਜਾਣ ਤੇ ਉੱਤੋਂ ਫਿਰ ਇੱਕ ਪੁਲਿਸ ਵਾਲੀ ਦੀਦੀ ਸੀ, ਉਹਨਾਂ ਨੇ ਵੀਡੀਓ ਬਣਾਈ ਜਿੱਦਾਂ ਵੀ, ਉਹ ਬਣਾਉਣ ਲੱਗ ਪਏ ਵੀਡੀਓ ਵੀ। ਤੇ ਮੈਂ ਇਹੀ ਗੱਲ ਕਹੀ, ਮੈਂ ਕਿਹਾ ਮੈਨੂੰ ਮਾਰੋ ਤਾਂ ਨਾ। ਕਹਿੰਦੇ ਵਿੱਚੋਂ ਜਦੋਂ ਉਹਨਾਂ ਨੇ ਵੀਡੀਓ ਬਣਾਉਣੀ ਕੁੜੀ ਨੇ ਸ਼ੁਰੂ ਕੀਤੀ ਤੇ ਕਹਿਣ ਲੱਗ ਪਏ ਤੂੰ ਸਾਡੀ ਵਰਦੀ ਪਾੜਤੀ, ਜੇ ਉਹ, ਇੱਦਾਂ ਇੱਦਾਂ ਦੀ ਕੋਈ ਗੱਲਬਾਤ ਹੋਈ ਵੀ ਨਹੀਂ। ਮੈਂ ਇਸ ਵੀਡੀਓ ਵਿੱਚ ਬਕਾਇਦਾ ਇੰਨੀ ਗੱਲ ਕਹੀ, ਮੈਂ ਕਿਹਾ ਮੈਂ ਤੇ ਵਰਦੀ ਦੀ ਇੱਜ਼ਤ ਕਰਦਾ, ਮੈਂ ਤੇ ਸਿੰਗਰ ਬੰਦਾ, ਮੈਂ ਤੁਹਾਡੀ ਵਰਦੀ ਨੂੰ ਕਿਉਂ ਹੱਥ ਪਾਵਾਂਗਾ? ਇੰਨੀ ਗੱਲ ਕਹੀ, ਵੀਡੀਓ ਤੇ ਬੰਦ ਹੋ ਗਈ। ਇਹਨਾਂ ਨੇ ਫਿਰ ਬਾਅਦ 'ਚ ਵੀਡੀਓ ਆਪ ਬੰਦ ਕਰਾ ਕੇ ਫਿਰ ਮੈਨੂੰ ਮਾਰਨ ਲੱਗ ਪਏ। ਮੈਨੂੰ ਮਾਰਿਆ, ਫਿਰ ਮੈਂ ਆਪਣਾ ਛੁਡਾ ਛੁਡੂ ਕੇ ਮੈਂ ਆਪਣੇ ਘਰ ਭੱਜ ਗਿਆ। ਜਿੱਦਾਂ ਮੈਂ ਆਪਣੇ ਘਰ ਗਿਆ ਆ, ਭੱਜਿਆ ਵੀ ਕਾਹਦਾ, ਮੈਂ ਤੇ ਆਪਣਾ ਛੁਡਾ ਛੁਡੂ ਕੇ ਗਿਆ। ਮੈਂ ਘਰ ਗਿਆ, ਮੈਂ ਕਿਹਾ ਮੇਰੇ ਨਾਲ ਨਜਾਇਜ਼ ਹੋ ਚੱਲੀ ਆ, ਤੇ ਮੈਂ ਆਪਣੇ ਘਰ ਚਲ ਗਿਆ। ਬੂਹਾ ਮੈਂ ਆਪਣਾ ਬੰਦ ਕੀਤਾ। SHO ਸਾਹਿਬ ਸੰਜੀਵ ਕਪੂਰ ਆਏ ਸਾਡੇ ਘਰ, ਮੇਰੀ ਮੰਮੀ ਦੇ ਹੱਥੀਂ ਪਏ, ਹੱਥੀਂ ਪਏ ਤੇ ਸਾਡੇ ਘਰ ਦੀ ਵੀਡੀਓ ਬਣਾਉਣ ਲੱਗ ਪਏ, ਵੀਡੀਓ ਬਣਾਉਣ ਲੱਗ ਪਏ ਤੇ ਉਹ ਵੀ ਫੋਨ ਖੋਹ ਕੇ SHO ਸਾਹਿਬ ਲੈ ਗਏ। ਤੇ ਮੈਂ ਆਪਣੇ ਘਰ ਹੀ ਰਿਹਾ। ਤੇ ਬਾਅਦ ਵਿੱਚ ਸਾਡੇ ਪਿੰਡ ਦੇ ਜਿਹੜੇ ਮੋਹਤਬਰ ਸਰਪੰਚ ਆ, ਜਿੰਨੇ ਵੀ ਮੋਹਤਬਰ ਬੰਦੇ, ਉਹਨਾਂ ਨੂੰ ਭੇਜਿਆ ਵੀ ਸਾਡਾ ਫੋਨ ਲੈ ਕੇ ਆ, ਵੀ ਇੱਦਾਂ ਧੱਕਾ ਕਰਦਾ ਪਿਆ। ਤੇ SHO ਸਾਹਿਬ ਨੇ ਪਹਿਲਾਂ ਵੀ ਇਹ ਸਾਡੇ ਪਿੰਡ ਦੇ ਕੋਈ ਮੋਹਤਬਰ ਬੰਦੇ ਸੀ, ਉਹਨਾਂ ਨੂੰ ਜਦੋਂ ਕਿਤੇ ਗਏ ਸੀ ਤੇ ਇਹਨਾਂ ਨੂੰ ਧੱਕੇ ਮਾਰ ਕੇ ਕੱਢਿਆ ਸੀ।
ਤੇ ਮੈਂ ਇਹੀ ਕਿਹਾ ਵੀ ਜਿਹੜੇ ਸਾਡੇ ਬੰਦੇ ਮੋਤਬਰ ਸੀ, ਉਹਨਾਂ ਨੂੰ ਭੇਜਿਆ ਵੀ ਜਾ ਕੇ ਸਾਡਾ ਫੋਨ ਲਿਆ ਦਿਓ, ਵੀ ਸਾਡੀ ਕੋਈ ਇੱਦਾਂ ਦੀ ਗੱਲ ਨਹੀਂ ਆ। ਤੇ ਮੋਤਬਰ ਸਾਡੇ ਬੰਦਿਆਂ ਨੇ SHO ਸਾਹਿਬ ਨੇ ਇੰਨੀ ਗੱਲ ਕਹੀ ਵੀ, ਵੀ ਉਹ ਸਿੰਗਰ ਬੰਦਾ, ਉਹਨਾਂ ਨਾਲ ਧੱਕਾ ਨਾ ਕਰੋ, ਵੀ ਤੁਸੀਂ ਫੋਨ ਦੇ ਦਿਓ, ਵੀ ਉਹਦੀ ਕੋਈ ਗੱਲ ਨਹੀਂ ਇੱਦਾਂ ਦੀ। ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਵੇਰੇ ਪਤਾ ਲੱਗਾ ਤੇ SHO ਸਾਹਿਬ ਨੇ ਮੇਰੇ ਤੇ ਕੇਸ ਪਾ ਤਾ, ਨਸ਼ੇ ਦਾ ਜਿੱਦਾਂ ਵੀ ਕੇਸ ਬਣਾ ਕੇ ਪਾ ਤਾ ਤੇ ਵੀਡੀਓ ਸਾਰੀ ਪਾ ਤੀ। ਬਸ ਮੈਂ SSP ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਹਾਂ ਵੀ ਮੈਂ ਆਪਣੇ ਘਰ ਹੀ ਸੀ ਤੇ ਮੇਰੇ ਨਾਲ ਸਾਰਾ ਨਜਾਇਜ਼ ਹੁੰਦਾ ਪਿਆ। ਮੈਂ ਆਰਟਿਸਟ ਬੰਦਾ ਆ, ਗਾਣ ਵਜਾਉਣ ਵਾਲਾ ਬੰਦਾ, ਮੈਂ ਬੰਬੇ ਤੱਕ ਗਾ ਕੇ ਆਇਆ। 7 ਸਾਲ ਹੋ ਗਏ ਮੈਨੂੰ ਗਾਣ ਵਜਾਉਣਾ। ਮੇਰੇ ਦੋ ਛੋਟੇ ਛੋਟੇ ਬੱਚੇ ਆ, ਕੁੜੀਆਂ ਮੇਰੇ, ਤੇ ਮੈਂ ਆਪਣੇ ਜਾਗਰਣ ਤੇ ਮੇਲੇ ਕਰਕੇ ਆਪਣੇ ਰੋਜ਼ਗਾਰ ਚਲਾਨਾ ਆਪਣਾ ਮਾੜਾ ਮੋਟਾ, ਤੇ 1 ਰੁਪਏ ਦਾ ਨਸ਼ਾ ਵੀ ਨਹੀਂ ਮੈਂ ਕਰਦਾ। ਇਹਨਾਂ ਨੇ ਜਿਹੜਾ ਮੇਰੇ ਤੇ ਇੰਨੇ ਵੱਡੇ ਇਲਜ਼ਾਮ ਲਾ ਦਿੱਤੇ ਆ SHO ਸਾਹਿਬ ਨੇ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਮਿਲਿਆ ਜਾਵੇ। ਜੇ ਬਾਹਲੀ ਗੱਲ ਆ, ਸਾਡੀ ਸਾਰੀ ਪੰਚਾਇਤ ਪਿੰਡ ਦੀ, ਸਰਪੰਚ ਨੂੰ ਵੀ ਬਕਾਇਦਾ ਲੈ ਕੇ ਤੁਹਾਡੇ SSP ਦੇ ਸਾਹਮਣੇ ਅਸੀਂ ਪੇਸ਼ ਹੋਵਾਂਗੇ। ਬਸ ਹੱਥ ਜੋੜ ਕੇ ਇਹੀ ਬੇਨਤੀ ਵੀ ਸਾਨੂੰ ਇਨਸਾਫ ਦਿਲਾਓ।